ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ। ਵੱਡੀ ਖਬਰ ਸੁਖਬੀਰ ਸਿੰਘ ਬਾਦਲ ਨਾਲ ਜੁੜੀ ਹੋਈ ਆ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਮੁੜ ਤੋਂ ਵੱਡਾ ਬਵਾਲ ਖੜਾ ਹੋ ਚੁੱਕਿਆ ਹੈ। ਤਾਂ ਦੱਸ ਦਈਏ ਕਿ ਮੁੜ ਤੋਂ ਅਸਤੀਫੇ ਦੀ ਮੰਗ ਉੱਠਣ ਲੱਗੀ ਹੈ, ਜਿੱਥੇ ਬੀਤੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਸੁਖਬੀਰ ਸਿੰਘ ਬਾਦਲ ਆਪਣੇ ਪੱਧਰ ਤੇ ਗਤੀਵਿਧੀਆਂ ਕਰ ਰਹੇ ਨੇ ਤੇ ਕਈ ਸਿਆਸੀ ਲੀਡਰ ਜਿਹੜੇ ਉਹਨਾਂ ਨੇ ਮੁੜ ਤੋਂ ਪਾਰਟੀ 'ਚ ਸ਼ਾਮਲ ਤੱਕ ਕਰਵਾ ਦਿੱਤੇ ਆ, ਪਰ ਦੂਜੇ ਪਾਸੇ ਹਲੇ ਵੀ ਉਹਨਾਂ ਦਾ ਵਿਰੋਧ ਜਾਰੀ ਹੈ। ਤਾਂ ਵਿਰੋਧ ਕਿਤੇ ਨਾ ਕਿਤੇ ਜਿਹੜਾ ਮੁੜ ਤੋਂ ਇੱਕ ਵਾਰ ਫਿਰ ਸਾਹਮਣੇ ਆਇਆ ਤੇ ਸੁਖਬੀਰ ਸਿੰਘ ਬਾਦਲ ਤੋਂ ਮੰਗ ਕੀਤੀ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਆਪਣੀ ਪਹਿਲਾਂ ਪ੍ਰਧਾਨਗੀ ਛੱਡਣ ਜੇਕਰ ਪੰਥਕ ਏਕਤਾ ਕਰਨੀ ਆ। ਤਾਂ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਥਕ ਏਕਤਾ ਨੂੰ ਲੈ ਕੇ ਜਿੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਅਤੇ ਕਈ ਵੱਡੇ ਲੀਡਰਾਂ ਵੱਲੋਂ ਬੀਤੇ ਦਿਨ ਹੀ ਵੱਡਾ ਬਿਆਨ ਢੀਂਡਸਾ ਦੇ ਜਿਹੜਾ ਮੌਕੇ ਤੇ ਜਿਹੜਾ ਜਿਹੜਾ ਕਿ ਸਮਾਗਮ ਚੱਲ ਰਿਹਾ ਸੀਗਾ, ਤਾਂ ਉਸ ਸਮੇਂ ਵੱਡਾ ਜਿਹੜੇ ਆ ਗੱਲਬਾਤ ਸਾਹਮਣੇ ਆਂਦੀ ਆ। ਅਰਦਾਸ ਸਮਾਗਮ ਸੀਗਾ, ਭੋਗ ਜਦੋਂ ਪੈਂਦਾ, ਅੰਤਮ ਭੋਗ ਜਦੋਂ ਅੰਤਮ ਅਰਦਾਸ ਕੀਤੀ ਜਾ ਰਹੀ ਸੀ ਸੁਖਦੇਵ ਸਿੰਘ ਢੀਂਡਸਾ ਦੀ, ਤਾਂ ਉੱਥੇ ਬਹੁਤ ਸਾਰੇ ਲੀਡਰਾਂ ਨੇ ਇਹ ਗੱਲ ਸਾਹਮਣੇ ਲਿਆਂਦੀ ਕਿ ਸਾਨੂੰ ਪੰਥਕ ਏਕਤਾ ਕਰਨੀ ਚਾਹੀਦੀ ਆ। ਤਾਂ ਇਸ ਸਭ ਦੇ ਦਰਮਿਆਨ ਪੰਥਕ ਏਕਤਾ ਨੂੰ ਲੈ ਕੇ ਜਿੱਥੇ ਵੱਡੀਆਂ ਗਤੀਵਿਧੀਆਂ ਅੰਦਰ ਅੰਦਰੋਂ ਗਤੀ ਸ਼ੁਰੂ ਹੋਈਆਂ ਨੇ, ਤਾਂ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਕਿ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਹਲੇ ਘਟਦਾ ਨਜ਼ਰ ਨਹੀਂ ਆ ਰਿਹਾ। ਤਾਂ ਜੋ ਪੰਜ ਮੈਂਬਰੀ ਕਮੇਟੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਚੁਣੀ ਹੋਈ, ਉਹਨਾਂ ਵੱਲੋਂ ਵੱਡੀ ਗੱਲ ਕਹਿ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜੇ ਪੰਥਕ ਏਕਤਾ ਕਰਨੀ ਹੈ ਤਾਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਪ੍ਰਧਾਨਗੀ ਛੱਡਣੀ ਪਏਗੀ। ਤਾਂ ਇੱਕ ਵਾਰ ਫਿਰ ਤੋਂ ਪ੍ਰਧਾਨਗੀ ਤੇ ਵੱਡਾ ਬਵਾਲ ਖੜਾ ਹੁੰਦਾ ਨਜ਼ਰ ਆ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਜਿੱਥੇ ਪਹਿਲੇ ਹੀ ਗਤੀਵਿਧੀਆਂ ਵੱਡੇ ਜਿਹੜੇ ਆ ਘਿਰੇ ਹੋਏ, ਆਸ 'ਚ ਘਿਰੇ ਹੋਏ ਮੌਕਾ ਤੌਰ ਤੇ ਜਿਹੜੇ ਕਰ ਰਹੇ ਆ ਗਤੀਵਿਧੀਆਂ, ਤਾਂ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਕਿ ਹਾਲੇ ਵੀ ਵਿਰੋਧ ਆ ਜਿਹੜਾ ਪ੍ਰਧਾਨਗੀ ਨੂੰ ਲੈ ਕੇ ਉਹ ਰੁਕਦਾ ਨਜ਼ਰ ਨਹੀਂ ਆ ਰਿਹਾ। ਤਾਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਹੋਈ ਹੈ, ਉਸ ਉਹਨਾਂ ਮੈਂਬਰਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਅਸਲ ਵਿੱਚ ਪੰਥਕ ਨੂੰ ਇਕੱਠਾ ਕਰਨਾ ਚਾਹੁੰਦੇ ਨੇ, ਪੰਥਕ ਤੌਰ ਤੇ ਇਕੱਠਾ ਹੋਣਾ ਚਾਹੁੰਦੇ ਨੇ, ਤਾਂ ਸੁਖਬੀਰ ਸਿੰਘ ਬਾਦਲ ਪਹਿਲਾਂ ਪ੍ਰਧਾਨਗੀ ਛੱਡਣ। ਪੰਜ ਮੈਂਬਰੀ ਕਮੇਟੀ ਦੀ ਸੁਖਬੀਰ ਬਾਦਲ ਨੂੰ ਹਦਾਇਤ ਹੈ ਇਹ। ਉਹਨਾਂ ਕਿਹਾ ਹੈ ਕਿ ਪੰਥਕ ਏਕਤਾ ਲਈ ਸੁਖਬੀਰ ਬਾਦਲ ਪਹਿਲਾਂ ਖੁਦ ਪ੍ਰਧਾਨਗੀ ਛੱਡਣ, ਪੰਥਕ ਏਕਤਾ ਲਈ ਸ਼੍ਰੀ ਅਕਾਲ ਸਾਹਿਬ ਦੇ ਹੁਕਮ ਲਾਜ਼ਮੀ ਨੇ। ਤਾਂ ਸ਼੍ਰੀ ਅਕਾਲ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਣੇ ਲਾਜ਼ਮੀ ਨੇ। ਤਾਂ ਅਜਿਹਾ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੇ ਦਾਅਵਾ ਠੋਕਿਆ। ਤਾਂ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਸਿਆਸੀ ਬਵਾਲ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਉੱਠਦਾ ਨਜ਼ਰ ਆ ਰਿਹਾ। ਤਾਂ ਜਿੱਥੇ ਇੱਕ ਪਾਸੇ ਪੰਥਕ ਏਕਤਾ ਦੇ ਲਈ ਵੱਡੇ ਜਿਹੜੇ ਆ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ, ਵੱਡੇ ਚਰਚੇ ਚੱਲ ਰਹੇ ਨੇ, ਵੱਡੀਆਂ ਵਿਚਾਰ ਚਰਚਾ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਹਾਲੇ ਵੀ ਉਸੇ ਗੱਲ ਤੇ ਕਿਤੇ ਨਾ ਕਿਤੇ ਖੜੀ ਦਿਖਾਈ ਦੇ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਪਹਿਲਾਂ ਪ੍ਰਧਾਨਗੀ ਛੱਡਣ, ਫਿਰ ਨਵਾਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਲਈ ਚੁਣਿਆ ਜਾਏਗਾ ਪੰਥਕ ਤੌਰ ਤੇ, ਫਿਰ ਪਾਰਟੀ ਦਾ ਇੱਕ ਵੱਡਾ ਪਲੇਟਫਾਰਮ ਤਿਆਰ ਕੀਤਾ ਜਾਏਗਾ। ਹਾਲਾਂਕਿ ਭਰਤੀ ਚੱਲ ਰਹੀ ਹੈ, ਜਿੱਥੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਪੱਧਰ ਤੇ ਭਰਤੀ ਕੀਤੀ ਗਈ, ਤਾਂ ਉਧਰ ਜੋ ਪੰਜ ਮੈਂਬਰੀ ਕਮੇਟੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਤਾਂ ਉਹਨਾਂ ਵੱਲੋਂ ਆਪਣੇ ਪੱਧਰ ਤੇ ਜਿਹੜੀ ਆ ਭਰਤੀ ਕੀਤੀ ਜਾ ਰਹੀ ਹੈ। ਤਾਂ ਦੂਜੇ ਪਾਸੇ ਹੁਣ ਪੰਥਕ ਏਕਤਾ ਦੀ ਗੱਲ ਚੱਲ ਰਹੀ ਹੈ, ਤਾਂ ਇਸ ਸਭ ਦੇ ਦਰਮਿਆਨ ਮੁੜ ਤੋਂ ਪ੍ਰਧਾਨਗੀ ਦਾ ਬਵਾਲ ਹੈ ਜਿਹੜਾ ਖੜਾ ਹੁੰਦਾ ਨਜ਼ਰ ਆ ਰਿਹਾ। ਤਾਂ ਇੱਥੇ ਇਹ ਵੀ ਦੱਸ ਦਿੰਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਹੈ ਦੋ ਦਸੰਬਰ ਨੂੰ ਬਣਾਈ ਗਈ ਸੀ ਅਤੇ ਉਹ ਕਮੇਟੀ ਨੇ ਹੀ ਜਿਹੜੀ ਅਕਾਲੀ ਦਲ ਦੇ ਲਈ ਪੁਨਰ ਗਠਨ ਕਰਨਾ ਸੀ, ਨਵੀਂ ਭਰਤੀ ਕਰਨੀ ਸੀ, ਪਰ ਅਕਾਲੀ ਦਲ ਦਾ ਕਹਿਣਾ ਸੀਗਾ ਕਿ ਕਾਨੂੰਨੀ ਤੌਰ ਤੇ ਕੋਈ ਕਈ ਜਿਹੜੀਆਂ ਅੜਚਨਾਂ ਆਉਂਦੀਆਂ ਨੇ ਅਤੇ ਕਈ ਤਰ੍ਹਾਂ ਦੇ ਸੰਵਿਧਾਨ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ, ਜਿਸ ਦੇ ਚੱਲਦਿਆਂ ਰਾਜਨੀਤਿਕ ਰਾਜਨੀਤੀ ਵਿੱਚ ਧਾਰਮਿਕ ਜਿਹੜੇ ਆ ਉਹ ਐਂਟਰੀ ਨਹੀਂ ਹੋ ਸਕਦੀ। ਅਜਿਹੇ ਜਿਹੜੇ ਆ ਉਹਨਾਂ ਨੇ ਸਵਾਲ ਖੜੇ ਕੀਤੇ ਸੀ। ਤਾਂ ਸੱਤ ਮੈਂਬਰਾਂ ਵਿੱਚੋਂ ਦੋ ਮੈਂਬਰਾਂ ਨੇ ਜਿਹੜੇ ਕਿ ਅਸਤੀਫਾ ਦੇ ਦਿੱਤਾ ਸੀ ਅਤੇ ਬਾਕੀ ਬਚੇ ਪੰਜ ਮੈਂਬਰ, ਤਾਂ ਬਾਕੀ ਪੰਜ ਮੈਂਬਰ ਆਪਣੇ ਪੱਧਰ ਤੇ ਭਰਤੀ ਕਰ ਰਹੇ ਨੇ ਤੇ ਐਲਾਨ ਦਾਅਵਾ ਠੋਕ ਰਿਹਾ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਹੀ ਸਾਰੀ ਗਤੀਵਿਧੀਆਂ ਕਰ ਰਹੇ ਹਾਂ। ਤਾਂ ਉਧਰ ਹੁਣ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਮੁੜ ਤੋਂ ਬਵਾਲ ਖੜਾ ਹੋ ਗਿਆ। ਤਾਂ ਦੇਖਣਾ ਹੋਏਗਾ ਕਿ ਹੁਣ ਇਹ ਬਵਾਲ ਪ੍ਰਧਾਨਗੀ ਤੋਂ ਅਸਤੀਫਾ ਦੇਣ ਤੋਂ ਬਾਅਦ ਟਿਕੇਗਾ ਜਾਂ ਫਿਰ ਮੁੜ ਤੋਂ ਕਿਤੇ ਨਾ ਕਿਤੇ ਅਕਾਲੀ ਦਲ ਇੱਕ ਮੰਚ ਤੇ ਇਕੱਠਾ ਨਜ਼ਰ ਆਵੇਗਾ।